ਜੀ ਮਿੱਤਰੋ, ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਤੂੜੀ, ਕਿਉਂਕਿ ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਚੱਲੀ ਜਾਂਦਾ। ਤੇ ਆਪਣੇ ਉਹ ਮਸ਼ੀਨ ਲੱਗੀ ਹੋਈ ਆ, ਝੋਟਾ ਆਪਣਾ ਆ ਗਿਆ, ਤੁਹਾਨੂੰ ਦਿਖਾ ਦਿੰਨੇ ਆ। ਆਜੋ ਵੀ। ਆ ਗਿਆ ਆਪਣਾ, ਕਹਿੰਦਾ ਧਰਤੀ ਪੱਟ ਵਾਲਿਆਂ ਦਾ। ਇਹਦੇ ਗੋਡ ਫਾਦਰ ਕਹਿੰਦੇ ਇਹਨੂੰ, ਗੋਡ ਫਾਦਰ। ਆ ਖੜਾ, ਟਰਾਲੀ ਮੈਂ ਲਾਤੀ। ਤੇ ਆਹ ਮੁੰਡਾ ਕਹਿੰਦੇ ਸੋਨੀ ਦਾ ਆ, ਪ੍ਰੀਤ ਬੈਠਾ, ਕਹਿੰਦਾ ਮੈਂ ਚਲਾਉਣੀ ਮਸ਼ੀਨ ਅੱਜ। ਹਾਲੇ ਹੁਣ ਸ਼ੁਰੂ ਕੀਤੀ, ਪਹਿਲਾਂ ਕਿਸੇ ਦੇ ਲੱਗੀ ਸੀਗੀ। ਸਾਰੀ ਆਪਣੀ ਲੇਟ ਸੀ ਥੋੜੀ ਜਿਹੀ। ਅਰੇ ਸਾਰਾ ਪਿਆ ਉਹ ਸਿਰੇ ਤੱਕ ਤਾਂ। ਤੇ ਬਾਕੀ ਓਕੇ ਰਿਪੋਰਟਾਂ ਕੰਮ ਜਮਾਂ। ਦੇਖੋ ਲੁੱਕ ਕਿੱਡੀ ਘੈਂਟ ਲੱਗਦੀ ਨਾ। ਆਏ ਹਾਏ ਹਾਏ, ਸਿਰਾ ਚੀਜ਼ ਆ ਇਹਦਾ, ਆ ਵੀ ਹੋਇਆ ਇਹਦੇ ਨਾਲ। ਉਹ ਵੀ ਮਿੱਤਰੋ ਕਹਿੰਦੇ ਪਹਿਲੀ ਟਰਾਲੀ ਆ ਗਈ ਵਿੱਚ ਸ਼ੈੱਡ ਦੇ। ਉਹ ਵੱਡਾ ਟਰਾਲਾ ਉਧਰ ਲੈ, ਉਹ ਡਰੰਮ ਨਾਲ ਦਾਣੇ ਭਰਦੇ। ਮੈਂ ਕਿਹਾ ਥੱਲੇ ਕਾਹਤੋਂ ਐਵੇਂ ਲਾਉਣੇ, ਟਰਾਲੀ ਚੋਂ ਹੀ ਭਰਤੀ ਆਪਾਂ। ਤੇ ਦੋਵੇਂ ਭਰਤੇ ਡਰੰਮ, ਇੱਧਰ ਸ਼ੈੱਡ 'ਚ ਲਾਤਾ। ਆ ਟਰਾਲੇ ਵਾਲਾ ਸ਼ੈੱਡ ਖੜਾ, ਉਹ ਆਪਣਾ ਝੋਟਾ ਖੜਦਾ ਆ, ਇੱਧਰ ਘਰ ਆ ਜਾਂਦਾ ਸਾਰਾ ਪਸ਼ੂਆਂ ਦਾ। ਤੇ ਤੀਜੀ ਟਰਾਲੀ ਲੈ ਚੱਲਾਂ ਮੈਂ। ਉਹ ਕਹਿੰਦੇ ਸੀ ਦੋ ਉਧਰੋਂ ਬਣੀਆਂ, ਤੀਜੀ ਇੱਧਰੋਂ ਬਣ ਗਈ। ਤੀਜੀ ਲੈ ਚੱਲਿਆ, ਉਹ ਪ੍ਰੀਤ ਲੱਗਾ ਹੋਇਆ ਇੱਧਰੋਂ। ਤੇ ਉਹ ਮਿੱਤਰੋ ਕਹਿੰਦੇ ਚੌਥਾ ਟਰਾਲਾ ਆ ਗਿਆ, ਟਰਾਲੀ ਮਤਲਬ ਚੌਥੀ ਟਰਾਲੀ ਆ ਗਈ ਹੈ। ਤੇ ਬਾਕੀ ਓਕੇ ਆ ਮਿੱਤਰੋ। ਕਹਿੰਦੇ ਆਪਾਂ ਹੁਣ ਖਾਲੀ ਹੋ ਗਈ ਸੀ ਚੌਥੀ ਟਰਾਲੀ, ਪੰਜਵੀਂ ਟਰਾਲੀ ਲੈਣ ਚੱਲਾਂ ਮੈਂ। ਆਏ ਹਾਏ, ਅੱਜ ਸਵਾਦ ਜਿਹਾ ਆਈ ਜਾਂਦਾ ਚਲਾਉਣ ਦਾ, ਪਤਾ ਨਹੀਂ ਗਾ ਨੇ ਵਾਈਬ ਜੀ ਬਹੁਤ ਵਧੀਆ ਆ ਰਹੀ ਅੱਜ। ਓਏ ਮਿੱਤਰੋ ਪਹੁੰਚ ਗਏ ਕਹਿੰਦੇ ਮਸ਼ੀਨ ਕੋਲੇ। ਡਰਾਈਵਰ ਬਹਿਣ ਲੱਗਾ ਪ੍ਰੀਤ, ਕਹਿੰਦਾ ਧੁੱਪ ਬਹੁਤ ਆ, ਬੱਸ ਹੋ ਗਈ ਹੁਣ ਕਹਿੰਦਾ, ਗਰਮੀ ਵੀ ਬਹੁਤ ਆ ਨਾ ਇੱਕ, ਤਾਂ ਕਰਕੇ। ਲਾਈਏ ਆਪਾਂ ਵੀ ਆਪਦਾ ਝੋਟਾ ਬੈਕ। ਦਾਣੇ ਇੱਥੇ ਹੀ ਲਾ ਦੇ ਓਏ। ਮਿੱਤਰੋ ਕਹਿੰਦੇ ਛੇਵੀਂ ਟਰਾਲੀ ਆ ਗਈ ਹੈ। ਸ਼ੈੱਡ 'ਚ ਧੱਕੇ ਧੁੱਕੇ ਲਾ ਕੇ ਪੰਜ ਵਾੜਤੀਆਂ, ਛੇਵੀਂ ਇੱਥੇ ਬਾਹਰ ਲਾਉਣੀ ਪੈਣੀ। ਬਾਕੀ ਉਹ ਕਹਿੰਦਾ ਤਾਂ ਚੜਾਈ ਚੱਲਾਂਗੇ ਆਪ ਹੀ, ਉਹ ਵਧੀਆ। ਬਾਕੀ ਓਕੇ ਆ ਰਿਪੋਰਟਾਂ। ਮਿੱਤਰੋ ਕਹਿੰਦਾ ਪ੍ਰੀਤ ਕਹਿੰਦਾ ਮੈਂ ਬਹਿਣਾ, ਮੋਦੀ ਨਾ ਕਰਦੀ ਓਏ। ਓਏ ਓਏ ਓਏ, ਇਹ ਛੇਤੀ ਮੂਧੀ ਹੋ ਜਾਂਦੀ ਚਿੱਟੀ। ਕਰਦਾ ਮੈਂ ਤੂੜੀ ਆਂਦੀ ਟਰਾਲੀ ਦੀ। ਓਏ ਇੱਕ ਢਿੱਲਾ ਹੋ ਗਿਆ ਨਟ, ਇੱਕ ਇੱਧਰਲਾ, ਇੱਕ ਨਟ ਢਿੱਲਾ ਹੋ ਗਿਆ ਇਹਦਾ ਉੱਧਰਲਾ।
ਮੁੱਲਾ ਕਹਿੰਦੇ ਮੇਰੇ ਵੀਰੋ। ਕੋਈ ਮਿੱਤਰੋ ਕਹਿੰਦੇ ਆਓ ਆ ਗਿਆ ਆਪਣਾ ਧਰਤੀ ਪੱਟ ਵਾਲਿਆਂ ਦਾ। ਆਓ, ਇਹ ਹਟਦਾ ਨਹੀਂ ਇਹ। ਐ ਐ ਵੇਖਾਂ। ਬਾਕੀ ਮਿੱਤਰੋ ਕੰਮ ਓਕੇ ਦੀ ਰਿਪੋਰਟ ਆ ਤੇ ਵਧੀਆ ਸਭ ਕੁਝ ਚੱਲੀ ਜਾਂਦਾ ਵੀ ਵਧੀਆ ਯਾਰ, ਗੁੱਡ ਵਾਈਬ ਆਈ ਜਾਂਦੀ। ਮਿੱਤਰੋ ਕਹਿੰਦੇ ਤੁਰੇ ਜਾਂਦੇ ਆ, ਓਕੇ ਰਿਪੋਰਟਾਂ ਆਈਆਂ ਪਈਆਂ ਵਾ, ਟਰਾਲੀ ਵੀ ਓਕੇ ਆ ਜਮਾਂ ਰਿਪੋਰਟ ਆ। ਕਹਿੰਦੇ ਕੌਣ ਆ ਗਏ? ਆਏ ਹਾਏ ਹਾਏ। ਉਹ ਮਿੱਤਰੋ ਕਹਿੰਦੇ ਸੱਤਵੀਂ ਟਰਾਲੀ ਲੈ ਜਾਂਦੀ, ਬਾਕੀ ਓਕੇ ਆ। ਅੱਠ ਟਰਾਲੀਆਂ ਆ ਗਈਆਂ ਓਏ, ਅੱਠ ਟਰਾਲੀਆਂ ਆ ਗਈਆਂ, ਅੱਠ। ਹਾਂ, ਆਹ ਆਪਾਂ ਕਰਨੀ ਆ ਦੁਬਾਰਾ ਸਾਰੀ ਸੈਟਿੰਗ।
ਉਦਾਂ ਤਾਂ ਵਧੀਆ ਲੱਗੀ।
ਓਏ ਆਹ ਬਾਹਰ ਆ ਗਈ ਯਾਰ, ਉਹ ਸੈੱਟ ਕਰ ਦੇ। ਆਹ ਵੇਖ ਕਿੱਡੀ ਵਧੀਆ ਟਿਕੀ ਹਨਾ।
ਇਹ ਥੋੜੀ ਜਿਹੀ ਟੈੜੀ।
ਜਮਾਂ ਵਧੀਆ ਇਹ। ਮਿੱਤਰੋ ਕਹਿੰਦੇ ਨੌਵੀਂ ਟਰਾਲੀ ਲੈ ਚੱਲੇ ਹੁਣ, ਉਧਰਲੇ ਦੂਜੇ ਖੱਤਿਆਂ 'ਚ ਚੱਲੇ ਆ, ਇੱਧਰਲੇ ਸਾਰੇ ਨਵੇੜ ਤੇ। ਉਹ ਅਜੇ ਹੁਣੀ ਬੈਠੇ ਵੀ ਕਹਿੰਦੇ ਆਉਨੇ ਅਸੀਂ ਝਟਕ ਤੱਕ। ਆਹ ਟਰਾਲੀ ਪਾ ਲਈ ਆ ਤੇ ਨੌਵੀਂ ਲੈ ਚੱਲੇ ਆ, ਉਹ 10ਵੀਂ ਆ ਸਾਹਮਣੇ, ਉਹ ਹੁਣ ਦੂਜੇ ਖੇਤ ਚੱਲੇ ਆ, ਉਧਰ ਭਰਾਂਗੇ। ਬਾਕੀ ਕੰਮ ਓਕੇ ਰਿਪੋਰਟ ਆ। ਬਾਕੀ ਮਿੱਤਰੋ ਕਹਿੰਦੇ ਵੀਡੀਓ 'ਚ ਰਹੇ ਆ। ਵੀ ਮਿੱਤਰੋ ਕਹਿੰਦੇ ਆਖਰੀ ਟਰਾਲੀ ਵੀ ਆ ਗਈ, ਹਨੇਰਾ ਵਾਹਵਾ ਹੋ ਗਿਆ, 9:30 ਹੋ ਗਏ ਤੇ ਹਲੇ ਅੱਧਾ ਟੈਗ ਬਾਹਰ ਪਿਆ। ਇਹ ਕਹਿੰਦੇ ਵੀ ਰਾਤੋਂ ਰਾਤ ਅੰਦਰ ਕਰਦੇ ਆ, ਬਾਈ ਹੁਣੀ ਇੱਥੇ ਹੀ ਆ ਹਲੇ। ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਲਵ you ਆ ਸਾਰਿਆਂ ਨੂੰ। ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਚੈਨਲ ਤੇ ਕਮੈਂਟ ਕਰ ਦਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਲਵ you ਆ ਸਾਰਿਆਂ ਨੂੰ। ਓਕੇ ਜੀ, ਮਿਲਦੇ ਆ, ਬਾਏ ਬਾਏ।